ਸਤਿ ਸ਼੍ਰੀ ਅਕਾਲ ਦੋਸਤੋ ਮੈਂ ਅੱਜ ਤੁਹਾਨੂੰ ਇੱਕ ਅਪੀਲ ਕਰਨ ਵਾਸਤੇ ਹਾਜ਼ਰ ਹੋਇਆ ਇਨਸਾਫ ਦੀ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਤੁਹਾਨੂੰ ਸਭ ਨੂੰ ਮੇਰੀ ਅਪੀਲ ਆ ਇਹ ਕੱਲ ਐਤਵਾਰ ਠੀਕ 11 ਵਜੇ ਮਲਵਿੰਦਰ ਸਿੰਘ ਮਾਲੀ ਜਿਹੜੇ ਇੱਕ ਬੜੇ ਅੱਛੇ ਹੁਨਾਰ ਪੋਲਿਟੀਕਲ ਐਨਾਲਿਸਟ ਨੇ ਇੱਕ ਐਕਟਿਵਿਸਟ ਨੇ ਔਰ ਇੱਕ ਬੁੱਧੀਜੀਵੀ ਨੇ ਉਹਨਾਂ ਨੂੰ ਪਿਛਲੇ ਦਿਨਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਟਿਆਲਾ ਜੇਲ੍ਹ ਵਿੱਚ ਇੱਕ ਝੂਠੇ ਮੁਕੱਦਮੇ ਵਿੱਚ ਨਜ਼ਰਬੰਦ ਕੀਤਾ ਹੋਇਆ। ਉਹਨਾਂ ਦੀ ਇਨਸਾਫ਼ ਦੀ ਲੜਾਈ ਲੜਨ ਵਾਸਤੇ ਜੋ ਉਹਨਾਂ 'ਤੇ ਬੇਇਨਸਾਫ਼ੀ ਹੋਈ ਹੈ, ਜਿਸ ਢੰਗ ਦੇ ਨਾਲ ਉਹਨੂੰ ਰਾਤ, ਦੇਰ ਰਾਤ ਪਟਿਆਲੇ ਦੇ ਉਹਨਾਂ ਦੇ ਘਰ ਪੁਲਿਸ ਨੇ ਅੰਦਰ ਵੜ ਕੇ ਬਿਨਾਂ ਵਾਰੰਟਾ ਤੋਂ, ਬਿਨਾਂ ਕਿਸੇ ਤੱਥਾਂ ਤੋਂ ਮਹਿਜ਼ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਉਣ ਵਾਸਤੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਆ ਇਹ ਨਿੰਦਣਯੋਗ ਸੀਗੀ ਆਪਾਂ ਪਹਿਲਾਂ ਵੀ ਗੱਲਾਂ ਕੀਤੀਆਂ ਬਹੁਤ ਸਾਰੇ ਲੋਕਾਂ ਨੇ ਵਿਸ਼ਵ ਦੇ ਵਿੱਚ ਇਸ ਗੱਲ ਨੂੰ ਬੁਰਾ ਮਨਾਇਆ ਮਲਵਿੰਦਰ ਸਿੰਘ ਮਾਲੀ ਇੱਕ ਇੰਡੀਪੈਂਡੈਂਟ ਵਿਚਾਰਧਾਰਾ ਵਾਲੇ ਬੰਦੇ ਨੇ ਉਹ ਕਈ ਵਾਰ ਨਿੱਜੀ ਤੌਰ ਦੇ ਉੱਤੇ ਕਈ ਵਿਅਕਤੀਆਂ ਦੇ ਖਿਲਾਫ ਬੋਲੇ ਹੋਣਗੇ ਹੋ ਸਕਦਾ ਮੇਰੇ ਖਿਲਾਫ ਵੀ ਕਦੇ ਬੋਲੇ ਹੋਣਗੇ ਪਰ ਇਹਦਾ ਮਤਲਬ ਇਹ ਨਹੀਂਗਾ ਕਿ ਸਰਕਾਰ ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਤੇ ਗੱਲ ਕਹਿਣ ਵਾਸਤੇ ਪੋਸਟ ਪਾਉਣ ਵਾਸਤੇ ਕਿਸੇ ਨੂੰ ਗ੍ਰਿਫਤਾਰ ਕਰਕੇ ਤੇ ਜੇਲ੍ਹ ਵਿੱਚ ਛੁੱਟ ਦੇਵੇ ਇਹਦਾ ਮਤਲਬ ਤੁਸੀਂ ਜਿਹੜਾ ਸਾਡਾ ਮੋਢਲਾ ਅਧਿਕਾਰ ਹੈ ਫੰਡਮੈਂਟਲ ਰਾਈਟ ਹੈ ਕਨਸਟੀਟਿਊਸ਼ਨ ਦਾ ਸੰਵਿਧਾਨ ਦਾ ਫਰੀडम ਟੂ ਐਕਸਪ੍ਰੈਸ਼ਨ ਐਂਡ ਫਰੀडम ਟੂ ਸਪੀਚ ਤੁਸੀਂ ਉਹਨੂੰ ਰੋਂਦ ਕੇ ਕੁਚਲ ਕੇ ਰੱਖ ਦੇਣਾ ਇਸ ਕਰਕੇ ਉਹਨਾਂ ਦੀ ਲੜਾਈ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਮੇਰੀ ਸਮੂਹ ਇਨਸਾਫ ਪਸੰਦ ਪੰਜਾਬੀਆਂ ਨੂੰ ਗੈਰਤਮੰਦ اخਲਾਕੀ ਬੰਦਿਆਂ ਨੂੰ ਪਾਰਟੀਪਾਜ਼ੀ ਤੋਂ ਉੱਤੇ ਉੱਠ ਕੇ ਸਾਰੀਆਂ ਜਥੇਬੰਦੀਆਂ ਨੂੰ ਕਿਉਂਕਿ ਇਹ ਕਾਲ ਜਿਹੜੀ ਆ ਇਹ ਬੁੱਧੀਜੀਵੀਆ ਨੇ ਅਤੇ ਕਿਸਾਨ ਜਥੇਬੰਦੀਆਂ ਨੇ ਦਿੱਤੀ ਆ ਪਿਆਰੇ ਲਾਲ ਗਰਗ ਜੀ ਪੰਜਾਬ ਦੇ ਬੜੇ ਅੱਛੇ ਇਤਿਹਾਸੀ ਨੇ ਬਹੁਤ ਸਰੀਆਂ ਕਿਸਾਨ ਭਾਰਤੀ ਕਿਸਾਨ ਯੂਨੀਅਨ ਦੀਆਂ ਕਿਰਤੀ ਕਿਸਾਨ ਯੂਨੀਅਨ ਆਦ ਉਹਨਾਂ ਦੀ ਜਥੇਬੰਦੀਆਂ ਨੇ ਕਾਲ ਦਿੱਤੀ ਆ ਤੇ ਮੈਂ ਵੀ ਆਪਣਾ ਹਿੱਸਾ ਪਾਉਣ ਵਾਸਤੇ ਇਸ ਲੜਾਈ ਵਿੱਚ ਪਹੁੰਚੂਗਾ ਕੱਲ 11 ਵਜੇ ਪਟਿਆਲਾ ਜੇਲ੍ਹ ਦੇ ਬਾਹਰ ਹੁਣ ਇਹਦੀ ਲੋੜ ਇਸ ਕਰਕੇ ਆ ਕਿਉਂਕਿ ਇੱਕ ਪਾਸੇ ਕੇਜਰੀਵਾਲ ਔਰ ਉਹਨਾਂ ਦੇ ਦਿੱਲੀ ਦੇ ਲੀਡਰ ਰੋਜ਼ ਸ਼ੋਰ ਮਚਾਉਂਦੇ ਨੇ ਕਿ ਭਾਜਪੀ ਦੀ ਮੋਦੀ ਸਰਕਾਰ ਤਾਨਾਸ਼ਾਹ ਹੈ ਉਹ ਸਾਨੂੰ ਗ੍ਰਿਫਤਾਰ ਕਰ ਰਹੀ ਆ ਉਹਨਾਂ ਨੇ ਸਾਡੇ ਤੇ ਪਰਚੇ ਦਰਜ ਕੀਤੇ ਨੇ ਉਹਨਾਂ ਨੇ ਸਾਨੂੰ ਜੇਲ੍ਹਾਂ ਵਿੱਚ ਛੁਟਿਆ ਹਾਲਾਂਕਿ ਉਹਨਾਂ ਦੇ ਖਿਲਾਫ ਬੜੇ ਪੁਖਤਾ ਜਿਹੇ ਸਬੂਤ ਨਜ਼ਰ ਆਏ ਨੇ ਈਡੀ ਔਰ ਸੀਪੀਆਈ ਦੇ ਮੁਕਦਮਿਆਂ ਵਿੱਚ ਸਾਲ-ਸਾਲ ਢੇਢ-ਢ ਸਾਲ 6-6 ਮਹੀਨੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ ਕਿਉਂਕਿ ਜਿਹੜਾ ਸ਼ਰਾਬ ਘਟਾਲੇ ਦੇ ਸੀਗੇ ਉਹਦੇ ਵਿੱਚ ਕਾਫੀ ਡਿਟੇਲਸ ਨੇ ਔਰ ਅਲਟੀਮੇਟਲੀ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈ ਹੈ ਪਰ ਇਹ ਤਾਂ ਸਿਰਫ ਇੱਕ ਸੋਸ਼ਲ ਮੀਡੀਆ ਤੋਂ ਤੇ ਪੋਸਟ ਕਰਨ ਵਾਸਤੇ ਕੀ ਪੰਜਾਬ ਦੇ ਆਪਾਂ ਆਉਣ ਵਾਲੇ ਸਮੇਂ ਵਿੱਚ ਇੰਨੀ ਇਜਾਜ਼ਤ ਦੇ ਦਿਆਂਗੇ ਸਰਕਾਰਾਂ ਨੂੰ ਕਿ ਕੋਈ ਅੱਗੇ ਭੁੱਲੇ ਹੀ ਨਾ ਪਹਿਲਾਂ ਸਿਆਸੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਸਰਕਾਰ ਵੱਲੋਂ ਭਗਵੰਤਪਾਲ ਦੀ ਸਰਕਾਰ ਵੱਲੋਂ ਕਦੀ ਕਿਸੇ ਤੇ ਪਰਚਾ ਕਾਂਗਰਸੀ ਤੇ ਕਦੀ ਕਿਸੇ ਐਮਐਲਏ ਤੇ ਕਦੀ ਕਿਸੇ ਫਾਰਮਰ ਮਿਨਿਸਟਰ ਤੇ ਬਹਾਨੇ ਸਾਜੀ ਕੱਢ ਕੇ ਅਲਟੀਮੇਟਲੀ ਖੇਰੇ ਨੂੰ ਚੱਕ ਕੇ ਅੰਦਰ ਐਨਡੀਪੀਐਸ ਦੇ ਪਰਚੇ ਠੋਕੇ ਅੰਦਰ ਦੇ ਦਿੱਤਾ ਇਹ ਸੁਣਿਆ ਦਿੱਤਾ ਉਹਨਾਂ ਨੇ ਪੋਲੀਟੀਕਲ ਜਮਾਤ ਨੂੰ ਕਿ ਜੇ ਤੁਸੀਂ ਸਾਡਾ ਵਿਰੋਧ ਕਰੋਗੇ ਤੇ ਅਸੀਂ ਉਹੀ ਹਸ਼ਰ ਕਰਾਂਗੇ ਜਿਹੜਾ ਬਾਕੀ ਆਪੋਜੀਸ਼ਨ ਦੀਆਂ ਪਾਰਟੀਆਂ ਦੇ ਲੀਡਰਾਂ ਦਾ ਕੀਤਾ ਤੇ ਜੋ ਖੇਰੇ ਦਾ ਕੀਤਾ ਉਹਦੇ ਨਾਲ ਕੀ ਹੋਇਆ ਕਿ ਜਿਹੜੀ ਪੋਲੀਟੀਕਲ ਜਮਾਤ ਆ ਆਪੋਜੀਸ਼ਨ ਆ ਤੁਸੀਂ ਦੇਖੋਗੇ ਉਹ ਥੋੜੀ ਸੇਮੀ ਹੋਈ ਆ ਔਰ ਮੈਂ ਸਮਝਦਾ ਕਿ ਸਹਮਣਾ ਕੋਈ ਗੈਰਵਾਜਬ ਨਹੀਂਗਾ ਕਿਉਂਕਿ ਉਹਨਾਂ ਦੇ ਘਰਾਂ ਵਿੱਚ ਪਰਿਵਾਰ ਨੇ ਬੱਚੇ ਨੇ ਕੌਣ ਚਾਹੁੰਦਾ 4 4 6 6 8 8 ਮਹੀਨੇ ਸਾਲ-ਸਾਲ ਜੇਲ੍ਹ ਵਿੱਚ ਨਜ਼ਰਬੰਦ ਰਹਿਣਾ ਸਿਆਸੀ ਜਮਾਤ ਜਦੋਂ ਥੋੜੀ ਠੱਡੀ ਪੈਗੀ ਤਾਂ ਜਿਹੜੇ ਨੈਥੀਸੈਂਸ ਹੁੰਦੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਨੇ ਲੋਕ ਜਿਹੜੇ ਵਿਰੋਧ ਕਰਦੇ ਸਰਕਾਰਾਂ ਫਿਰ ਇਹਨਾਂ ਨੇ ਸੋਚਿਆ ਕਿ ਕਿਸੇ ਤਰੀਕੇ ਨਾਲ ਇਹਨਾਂ ਦਾ ਵੀ ਮੂੰਹ ਜ਼ੁਬਾਨ ਬੰਦ ਕਰਾਈ ਜਾਵੇ ਪਹਿਲਾਂ ਭਾਨੇ ਸਿੱਧੂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਇਹ ਤਾਂ ਤੁਹਾਡੇ ਸਾਰਿਆਂ ਦੀ ਮਿਹਰਬਾਨੀ ਸੀ ਆਪਾਂ ਉੱਥੇ ਕੱਟ ਕੀਤਾ ਬਹੁਤ ਵੱਡਾ ਤੇ ਸਰਕਾਰ ਨੂੰ ਅਲਟੀਮੇਟਲੀ ਉਸ ਨੂੰ ਮਲਟੀਪਲ ਕੇਸਸ ਵਿੱਚੋਂ ਛੱਡਣਾ ਪਿਆ ਕਦੀ ਪੰਜਾਬ ਦੀ ਪੁਲਿਸ ਦਿੱਲੀੋਂ ਬੰਦੇ ਚੱਕਣ ਚਲ ਜਾਂਦੀ ਆ ਬੱਗੇ ਨੂੰ ਚੱਕਣ ਚਲ ਜਾਂਦੀ ਆ ਕਦੀ ਅਲਕਾ ਲਾਂਬਾ ਦੇ ਖਿਲਾਫ ਪਿਕਚਰ ਦਰਜ ਕਰ ਦਿੰਦੇ ਕਦੀ ਕੁਮਾਰ ਵਿਸ਼ਵਾਸ ਦੇ ਖਿਲਾਫ ਪਿਕਚਰ ਦਰਜ ਕਰ ਦਿੰਦੇ ਕਦੀ ਇੱਕ ਯੂਟਿਊਬਰ ਵਿਚਾਰਾ ਜੰਮੂ ਨੁਕਲ ਕੇ ਕੀ ਨਾਮ ਸੀ ਉਹਦਾ ਉਦੋਂ ਪੁਲਿਸ ਉਹਤੇ ਗ੍ਰਿਫਤਾਰ ਕਰ ਪੁਲਿਸ ਦਾ ਕੰਮ ਕੀ ਆ ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ ਚੋਰੀਆਂ ਹੋ ਰਹੀਆਂ ਪੰਜਾਬ ਦੇ ਵਿੱਚ ਲੁੱਟ ਕੋ ਹੋ ਰਹੇ ਨੇ ਐਨ ਆਰ ਆਈ ਦੇ ਕਤਲ ਹੋ ਰਹੇ ਨੇ ਫਰੋਤੀਆਂ ਦਿੱਤੀਆਂ ਜਾ ਰਹੀਆਂ ਲੌਰੈਂਸ ਬਿਸ਼ਨੋਈ ਦੀ ਇੰਟਰਵਿਊ ਇੱਕ ਸਾਲ ਤੋਂ ਜੇਲ੍ਹ ਦੇ ਵਿੱਚ ਅੰਦਰ ਪੁਲਿਸ ਨੇ ਫੈਸਿਲੀਟੇਟ ਕਰਾਈ ਹਾਈ ਕੋਰਟ ਨੇ ਦਬਕੇ ਮਾਰ ਕੇ ਉਹਨਾਂ ਤੋਂ ਸੱਚ ਮੰਨਵਾਇਆ ਲੇਕਿਨ ਅੱਜ ਤੱਕ ਕੋਈ ਐਕਸ਼ਨ ਪੁਲਿਸ ਨੇ ਆਪਣੇ ਉਹਨਾਂ ਅਧਿਕਾਰੀਆਂ ਤੇ ਨਹੀਂ ਲਿਆ ਚੱਜ ਦਾ ਪੁਖਤਾ ਐਕਸ਼ਨ ਨਹੀਂ ਲਿਆ ਡੇਰਾ ਸੱਚਾ ਸੌਦਾ ਦਾ ਰਾਮ ਰਹੀਮ ਜਿਨੇ ਪੰਜਾਬ ਦਾ ਮਾਹੌਲ ਖਰਾਬ ਕਰ ਦਿੱਤਾ ਬੇਅਦਬੀਆਂ ਹੋਈਆਂ ਬੇਬਲ ਕਲਾਚ ਦੋ ਕਤਲ ਹੋ ਗਏ ਉਹਦਾ ਜਿਹੜਾ 295ਏ ਦਾ ਚਲਾਨ ਹੋਣਾ ਵਾ ਉਹ ਜਦ ਤੱਕ ਹੋਮ ਮਿਨਿਸਟਰ ਕਮ ਚੀਫ ਮਿਨਿਸਟਰ ਪੰਜਾਬ ਦਾ ਉਦੀ ਪ੍ਰਵਾਨਗੀ ਨਹੀਂ ਦਿੰਦਾ ਉਹਦਾ ਚਲਾਨ ਅੱਗੇ ਵੱਧ ਨਹੀਂ ਸਕਦਾ ਪ੍ਰੋਸੀਕਿਊਸ਼ਨ ਨਹੀਂ ਹੋ ਸਕਦੀ ਉਹ 2 ਸਾਲ ਸਵਾ 2 ਸਾਲ ਦੀ ਫਾਈਲ ਚੰਡੀਗੜ੍ਹ ਵਿੱਚ ਪੁਲਿਸ ਦੀ ਦਬਾ ਕੇ ਬੈਠੀ ਇਹ ਤਾਂ ਕੰਮ ਪੁਲਿਸ ਦੇ ਕਰਨ ਵਾਲੇ ਸੀਗੇ ਪਰ ਕਿਹਨਾਂ ਕਿਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾ ਰਹੇ ਮਾਲੀ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ ਭਾਨੇ ਸਿੱਧੂ ਦੇ ਖਿਲਾਫ ਪਰਚਾ ਦਰਜ ਕਰ ਦਿਓ ਕਾਂਗਰਸ ਦੇ ਓਪੀ ਸੋਨੀ ਦੇ ਖਿਲਾਫ ਕਰ ਦਿਓ ਆਸ਼ੂ ਨੂੰ ਫੜ ਕੇ ਦੇ ਦਿਓ ਸਾਦੂ ਸਿੰਘ ਧਰਮਸੂਰ ਨੂੰ ਤਿੰਨ ਵਾਰੀ ਫੜ ਕੇ ਦੇ ਦਿਓ ਖੈਰੇ ਨੂੰ ਚੱਕ ਕੇ ਅੰਦਰ ਦੇ ਦਿਓ ਕਦੀ ਵਿਕਰਮ ਚਿੱਠੀਆ ਦੇ ਖਿਲਾਫ ਪਰਚਾ ਦਰਜ ਕਰ ਦਿਓ ਕੋਈ ਐਸਆਈਟੀ ਬਣਾ ਦਿਓ ਕਦੀ ਕਦੀ ਚੌਥੀ ਐਸਆਈਟੀ ਬਣਾ ਦਿਓ ਇਹ ਪੰਜਾਬ ਦੇ ਵਿੱਚ ਹੋਕ ਹੀ ਰਿਆ ਵਾ ਔਰ ਮੈਂ ਕਹਿ ਰਿਹਾ ਸੀਗਾ ਕਿ ਇਹ ਜਿਹੜਾ ਪਰਚਾ ਦਰਜੇ ਤੇ ਮਲਵਿੰਦਰ ਸਿੰਘ ਮਾਲੀ ਤੇ ਹੋਇਆ ਇਹ ਹੁਣ ਉਹਨਾਂ ਨੇ ਕਿਹਾ ਕਿ ਆਪੋਜੀਸ਼ਨ ਨੂੰ ਤਾਂ ਅਸੀਂ ਰੀਜ਼ਨੇਬਲ ਜਆ ਕੰਟਰੋਲ ਕਰ ਲਿਆ ਹੁਣ ਸੋਸ਼ਲ ਮੀਡੀਆ ਨੂੰ ਵੀ ਕੰਟਰੋਲ ਕਰ ਲਿਆ ਕਿਸੇ ਨੂੰ ਉੱਥੇ ਕੁਛ ਕਰਨ ਨਾ ਦਈਏ ਕਿਸੇ ਨੂੰ ਬੋਲਣ ਨਾ ਦਈਏ ਸੋ ਦੋਸਤੋ ਹੁਣ ਪੰਜਾਬ ਦੇ ਲੋਕਾਂ ਦਾ ਇਮਤਿਹਾਨ ਆ ਆਪਾਂ ਅੱਜ ਦੇ ਨਹੀਂ ਸਾਡੇ ਪੁਰਖੇ ਆ ਤਾਂ ਛੋਟੀ ਜੀ ਗੱਲ ਆ ਲekin ਸਾਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀ ਕਿਉਂਕਿ ਸਾਡੇ ਖੂਨ ਵਿੱਚ ਸਾਡਾ ਇਹ ਸਾਨੂੰ ਸਿਖਾਇਆ ਗਿਆ ਵਾ ਕਿ ਨਾ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਸਹਿਣਾ ਇਸ ਬੇਇਨਸਾਫੀ ਦੇ ਖਿਲਾਫ ਲੜਾਈ ਆਪਾਂ ਜ਼ਰੂਰ ਲੜਨੀ ਆ ਤਾਂ ਕਿ ਗਾਂ ਕਿਸੇ ਹੋਰ ਦੇ ਉੱਤੇ ਜਿਹੜੇ ਐਕਟਿਵਿਸਟ ਨੇ ਜਿਹੜੇ ਵਿਚਾਰੇ ਆਰਟੀਆਈ ਦਾ ਕੰਮ ਕਰਦੇ ਨੇ ਬਹੁਤ سارے ਅੱਛੇ ਨੌਜਵਾਨ ਬੱਚੇ ਉੱਠੇ ਹੋਏ ਨੇ ਕੱਲ ਨੂੰ ਉਹਨਾਂ ਦੇ ਪਰਚੇ ਦਰਜ ਕਰਗੇ ਔਰ ਜਿਹੜੇ ਤੁਸੀਂ ਘਰਾਂ 'ਚ ਬੈਠ ਕੇ ਇਹ ਸਮਝਦੇ ਹੋ ਨੋ ਕਿ ਸਾਨੂੰ ਕੀ ਤੇ ਮੈਨੂੰ ਕੀ ਮਤ ਸਮਝਣਾ ਕਿ ਇਹ ਜਿਹੜੀ ਅੱਗ ਫੈਲ ਰਹੀ ਹੈ ਨਾ ਸਰਕਾਰ ਦੇ ਤਸ਼ੱਦਦ ਦੀ ਸਰਕਾਰੀ ਤੰਤਰ ਦੀ ਇਹ ਗੱਲ ਨੂੰ ਤੁਹਾਡੇ ਘਰ ਵਿੱਚ ਵੀ ਪਹੁੰਚ ਸਕਦੀ ਹੈ ਤੁਹਾਡੇ ਬੱਚਿਆਂ ਨੂੰ ਵੀ ਅरेस्ट ਕੀਤਾ ਜਾ ਸਕਦਾ ਤੁਹਾਨੂੰ ਵੀ ਦਾ ਝੂਠੇ ਪਰਚਾ ਚ ਇਮਪਲੀਕੇਟ ਕੀਤਾ ਜਾ ਸਕਦਾ ਮੈਂ ਨਾਬੇ ਜਿਲ੍ਹ ਨੇਹਾਵਾਂ ਇੱਕ ਹਜ਼ਾਰ ਦੀ ਨਫਰੀ ਚੋਂ ਮੈਂ ਜੇ ਕਹਿ ਸਕਦਾ 60 70 80% ਬੇਗੁਨਾਹੇ ਲੋਕੀ ਜਿਲਾਂ ਦੇ ਵਿੱਚ ਇਸ ਕਰਕੇ ਸਰਕਾਰ ਨੂੰ ਵੀ ਮੇਰੀ ਇਹ ਬੇਨਤੀ ਆ ਪੁਲਿਸ ਨੂੰ ਬੇਨਤੀ ਆ ਕਿ ਗਲਤ ਕੰਮ ਨਾ ਕਰੋ ਔਰ ਤੁਸੀਂ ਇਹ ਜਿਹੜਾ ਪਰਚਾ ਹੈਗਾ ਜੇ ਤੁਸੀਂ ਚਾਹੋ ਨੇ ਕੱਲ ਉੱਥੇ ਕੱਟ ਲੋਕੀ ਨਾ ਆਉਣ ਤੇ ਅੱਜ ਹੀ ਮਾਲਵਿੰਦਰ ਸਿੰਘ ਮਾਲੀ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਮੈਂ ਗੱਲ ਕਰ ਰਿਹਾ ਸੀ ਕੇਜਰੀਵਾਲ ਹੁੰਦਾ ਯਾਰ ਤੁਸੀਂ ਕੀ ਸਿੱਖਿਆ ਜਿਲ੍ਹਿਆਂ ਵਿੱਚ ਜਾ ਕੇ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੋਇਆ ਕਿ ਤੁਸੀਂ ਉੱਥੇ ਕਹਿੰਨੇ ਆ ਕਿ ਮੋਦੀ ਬੜਾ ਮਾੜਾ ਵਾ ਤੇ ਇੱਥੇ ਮੋਦੀ ਨਾਲੋਂ ਵੀ ਵੱਧ ਜ਼ਿਆਦਾ ਦੁਰਉਪਯੋਗ ਤੁਸੀਂ ਪੰਜਾਬ ਪੁਲਿਸ ਦਾ ਤੇ ਸਰਕਾਰੀ ਹਮਲੇ ਦਾ ਕਰਕੇ ਆਪਣੇ ਵਿਰੋਧੀਆਂ ਨੂੰ ਡਰਾ ਰਹੇ ਕੀ ਫਰਕ ਕੀ ਆ ਉੱਥੇ ਤੁਸੀਂ ਕਹਿੰਨੇ ਗੋਦੀ মিডিਆ ਬਣਾਤਾ ਜੀ ਭਾਜਪੀ ਨੇ ਇੱਥੇ ਤੁਸੀਂ ਕੇਜੀ মিডিਆ ਬਣਾਤਾ ਕੋਈ মিডিਆ ਚੱਕਣ ਨੂੰ ਗੱਲ ਤਿਆਰ ਨਹੀਂਗਾ ਸਾਰੇ ਤੁਸੀਂ ਖਰੀਦ ਲਏ ਆ ਦਬਕਾਤੇ ਆ ਟਵਿੱਟਰ ਹੈਂਡਲ ਬੰਦ ਕਰਾਤੇ ਜਾਂ ਫੇਸਬੁੱਕ ਅਕਾਊਂਟ ਬੰਦ ਕਰਾਤੇ ਇਹ ਕਿੱਥੋਂ ਦਾ ਬਦਲਾਅ ਸੀਗਾ ਕਿਹੜੀ ਨੀਤੀ ਤੇ ਤੁਸੀਂ ਤ ਤਾਈਓ ਤੁਹਾਨੂੰ ਲੋਕਾਂ ਨੇ 10 ਸੀਟਾਂ ਦੇ ਉੱਤੇ ਪਾਰਲੀਮੈਂਟ ਵਿੱਚ ਰਾਇ ਪੱਤੋਂ ਨੂੰ ਮੇਰੇ ਖਿਆਲ ਹਲੇ ਕੱਲ ਇਸ ਦਾ ਅਹਿਸਾਸ ਹੋਇਆ ਕਿ ਲੋਕੀ ਮੁਖਾਲਫਤ ਪੰਜਾਬ ਵਿੱਚ ਖੜ੍ਹ ਗਏ ਨੇ ਕਿਉਂਕਿ ਤੁਸੀਂ ਕੰਮ ਹੀ ਸਾਰਾ ਗਲਤ ਕਰ ਰਹੇ ਹੋ 1 ਲੱਖ ਕਰੋੜ ਦੇ ਨੇੜੇ ਤੁਸੀਂ ਕਰਜ਼ਾ ਛਾੜ ਦਿੱਤਾ ਵਾ ਜਿਹੜੇ ਗਰੀਬਾਂ ਦੇ ਆਯੂਸ਼ਮਾਨ ਕਾਰਡ ਇਲਾਜ ਹੋਣਾ ਸੀ ਹਸਪਤਾਲਾਂ ਦਾ ਤੁਸੀਂ ਉਹ ਨਹੀਂ ਹੋਣ ਦੇ ਰਹੇ ਲੋਕੀ ਹਸਪੀਟਲ ਪ੍ਰਾਈਵੇਟ ਹਸਪਤਾਲਾਂ ਵਾਲੇ ਹਾਈ ਕੋਰਟ ਪਹੁੰਚ ਗਏ ਨੇ ਕਿ ਸਾਡਾ ਪੈਸਾ ਤਾਂ ਦਵਾਉ ਸਰਕਾਰ ਕੋਲ 933 ਕਰੋੜ ਕੇ ਕਿੰਨਾ ਰੁਪਈਆ ਐਸਸੀ ਸਕਾਲਰਸ਼ਿਪ ਬੱਚਿਆਂ ਦਾ ਇਸ ਕਰਕੇ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਪੰਜਾਬ ਨੇ ਜਿਹੜਾ ਬਣਦਾ ਹਿੱਸਾ ਆਪਣਾ ਉਹ ਪਾ ਨਹੀਂ ਦੇ ਤੁਸੀਂ ਯਾਰੋ ਕੋਈ ਚੰਗੀ ਸਿਹਤ ਦੀ ਪ੍ਰਣਾਲੀ ਦੇ ਵਿੱਚ ਕੰਮ ਕਰੋ ਕੋਈ ਐਜੂਕੇਸ਼ਨ ਦਾ ਕੰਮ ਚੰਗਾ ਕਰੋ ਕੋ ਬੱਚਾ ਨੂੰ ਵਿਦੇਸ਼ਾਂ 'ਚ ਜਾਣ ਤੋਂ ਰੋਕੋ ਕੱਲ ਇੱਕ ਅਖਬਾਰ ਨੇ ਛਾਇਆ ਕੀਤੀ ਰਿਪੋਰਟ ਤੁਸੀਂ ਸਰਪ੍ਰਾਈਜ਼ ਹੋਵੋਗੇ ਕਿ ਕੱਲੇ ਪਿਛਲੇ ਸਾਲ ਵਿੱਚ ਸ਼ਾਇਦ ਕੋਈ ਲਗਭਗ 1.5 ਜਾਂ 2 ਲੱਖ ਸਾਡਾ ਨੌਜਵਾਨ ਗਿਆ ਕੈਨੇਡਾ ਦੇ ਵਿੱਚ ਕੱਲੇ ਪੜਾਈ ਦੇ ਉੱਤੇ 3.7 ਬਿਲੀਅਨ ਡਾਲਰਸ ਉਥੇ ਖਰਚਾ ਆਇਆ ਉਹਨਾਂ ਦਾ ਪੰਜਾਬ ਦਾ ਪੈਸਾ ਉਧਰ ਗਿਆ ਵਾ ਅਸੀਂ ਕੈਲਕੂਲੇਟ ਕੀਤਾ ਤਾਂ 24-25 ਹਜ਼ਾਰ ਕਰੋੜ ਰੁਪਈਆ ਇੱਕ ਸਾਲ ਵਿੱਚ ਸਾਡਾ ਨੌਜਵਾਨਾਂ ਦਾ ਪੰਜਾਬ ਦਾ ਪੈਸਾ ਕੈਨੇਡਾ ਵਿੱਚ ਸਿਰਫ ਸਟੱਡੀ ਬੇਸ ਦੇ ਉੱਤੇ ਜਿਹੜੇ ਖਰਚਾ ਹੁੰਦਾ ਉੱਥੇ ਚਲੇਗਾ ਇਹਨੂੰ ਕਹਿੰਦੇ ਨੇ ਬ੍ਰੇਨ ਡレイン ਐਂਡ ਇਕਨੋਮੀ ਡレイン ਕੰਮ ਤਾਂ ਤੁਹਾਡ ਕੋਈ ਇੰਨੇ ਕਰਨ ਵਾਲੇ ਨੇ ਪਿੰਡਾਂ ਦੇ ਵਿੱਚ ਹਹਾਕਾਰ ਮਚੀ ਹੋਈ ਪੁਲਿਸ ਦੇ ਖਿਲਾਫ ਲਾਅ ਐਂਡ ਆਰਡਰ ਦੀਆਂ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ ਇੰਨੀ ਤਾਂਦਲੀ ਹੋ ਰਹੀ ਯਾਰ ਉਧਰ ਲੋਕੀ ਨਾਮੀਨੇਸ਼ਨ ਫਾਰਮ ਭਰਨ ਨੂੰ ਤਿਆਰ ਆ ਉਧਰ ਲਿਸਟਾਂ ਨਹੀਂ ਦਿੱਤੀਆਂ ਜਾ ਰਹੀਆਂ ਮੇਰੇ ਇਲਾਕੇ ਦੇ ਵਿੱਚ ਕਿਸੇ ਨੂੰ ਅਸੀਂ ਦੇਣਾ ਨਹੀਂ ਜੀ ਹੈ ਐਲੋਸੀ ਦੀ ਦੇਣਾ ਕਿ ਅਸੀਂ ਚੁੱਲਾ ਟੈਕਸ ਨਹੀਂ ਦੇਣਾ ਜਿਹੜੇ ਕੰਸਰਨਡ ਅਫਸਰ ਆ ਉਹ ਆ ਬੋਕਰ ਪਾਰਟੀਆ ਨੇ ਆਪਣੇ ਘਰਾਂ ਦੇ ਵਿੱਚ ਤਾਲੇ ਲਾ ਕੇ ਬਿਠਾਏ ਹੋਏ ਨੇ ਇਹ ਕਿੱਥੋਂ ਦਾ ਬਦਲਾਅ ਤੁਸੀਂ ਲੈ ਕੇ ਆਏ ਸੀਗੇ ਇਦਾਂ ਤਾਂ ਨਹੀਂ ਲੋਕਾਂ ਨੇ ਪੰਜਾਬ ਦੇ ਨੇ ਝੁਕਣਾ ਤੁਹਾਨੂੰ ਗਲਤ ਫਹਿਮੀ ਆ ਇਦਾਂ ਤਾਂ ਹੋਰ ਇਕੱਠੇ ਖੜੇ ਹੋਣਗੇ ਲੋਕੀ ਔਰ ਤੁਹਾਡੀ ਤਾਕ ਦੇ ਮੁਖਾਲਫਤ ਕਰਨਗੇ ਇਸ ਕਰਕੇ ਕਿਰਪਾ ਕਰਕੇ ਆ ਜਿਹੜਾ ਉਹ ਝੂਠੇ ਪਰਚਿਆਂ ਦਾ ਝੂਠੇ ਮੁਕੱਦਮਿਆਂ ਦਾ ਦੌਰ ਸ਼ੁਰੂ ਕੀਤਾ ਕੇਜਰੀਵਾਲ ਸਾਹਿਬ ਇਹਦੀ ਪ੍ਰੋਪਰ ਰਿਪੋਰਟ ਲਵੋ ਤੁਸੀਂ ਕਹਿੰਦੇ ਆਂ ਸੀ ਭ੍ਰਿਸ਼ਟਾਚਾਰ ਦੀ ਰਿਪੋਰਟ ਲੈ ਰਹੇ ਜਿਸ ਜੋੜੇ ਮਾਜਰੇ ਨੂੰ ਹਟਾਤਾ ਪਠਾਨ ਮਾਜਰੇ ਨੂੰ ਅਸੀਂ ਐਂ ਕਰਾਂਗੇ ਉਹ ਤਾਂ ਕੁਝ ਵੀ ਨਹੀਂ ਗੱਲਾਂ ਹੈਗੀਆਂ ਉਹ ਤਾਂ ਹੈ ਲੇਕਿਨ ਆ ਜਿਹੜਾ ਤੁਸੀਂ ਤਸ਼ੱਦਦ ਦਾ ਦੌਰ ਚਲਾਇਆ ਪੋਲਿਟੀਕਲ ਵੈਂਜੇਟਾ ਵੈਂਜੈਂਸ ਔਰ ਐਕਸਟ੍ਰੀਮ ਜਿਹੜਾ ਤੁਸੀਂ ਗੱਲਾ ਘੁੱਟਣਾ ਚਾਹੁੰਦੇ ਲੋਕਾਂ ਦਾ ਇਹਨੂੰ ਬੰਦ ਕਰੋ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਲੋਕੀ ਆਪਣੀ ਆਪਣਾ ਜਿਹੜਾ ਅਧਿਕਾਰ ਆ ਮੌਲਿਕ ਅਧਿਕਾਰ ਆ ਜਿਹੜਾ ਬੋਲਣ ਦਾ ਵਿਚਾਰ ਰੱਖਣ ਦਾ ਸੋਸ਼ਲ ਮੀਡੀਆ ਤੇ ਲਿਖਣ ਦਾ ਉਹ ਆਪਣੀ ਗੱਲ ਐਕਸਰਸਾਈਜ਼ ਕਰ ਸਕਣ ਮੇਰੀ ਫਿਰ ਅੰਤ ਵਿੱਚ ਸਭ ਨੂੰ ਅਪੀਲ ਹੈ ਕਿ ਜਿਹੜੇ ਜਿਹੜੇ ਆ ਸਕਦੇ ਨੇ ਜਿਹੜੇ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ ਚਲੋ ਬਹੁਤ ਸਾਰੇ ਲੋਕਾਂ ਨੂੰ ਕੰਮ ਵੀ ਹੋ ਸਕਦਾ ਚੋਣੇ ਦਾ ਵੀ ਭਰਪੂਰ ਸੀਜ਼ਨ ਹੈ ਉਹ ਤੇ ਪੰਚਾਇਤੀਆਂ ਇਲੈਕਸ਼ਨ ਆ ਰੱਖਤੀਆਂ 15 ਅਕਤੂਬਰ ਨੂੰ ਤੇ 15 ਅਕਤੂਬਰ ਪੂਰਾ ਚੋਣੇ ਦਾ ਸੀਜ਼ਨ ਫਸਿਆ ਉਹ ਪਤਾ ਨਹੀਂ ਕੀ ਸਰਕਾਰ ਦੀ ਪਾਇਰਿਟੀ ਕੀ ਹੈ ਕੀ ਸੋਚ ਕੇ ਕੱਲਾ ਕਰਦੇ ਨੇ ਪਰ ਕੱਲ ਵਾਲੇ ਧਰਨੇ ਵਿੱਚ ਸਾਰਿਆਂ ਨੂੰ ਮੇਰੀ ਖੁੱਲਾ ਸੱਦਾ ਉਹਨਾਂ ਵੱਲੋਂ ਹੈ ਜਿਨ੍ਹਾਂ ਨੇ ਪ੍ਰਬੰਧ ਕੀਤਾ ਮੇਰਾ ਨਹਿਗਾ ਮੈਂ ਤਾਂ ਸਿਰਫ ਤੁਹਾਨੂੰ ਅਪ ਆਓ ਆਪਾਂ ਸਾਰੇ ਜਾਣੇ ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰੀਏ ਜੇ ਆਪਾਂ ਸਾਰਿਆਂ ਨੇ ਮਲਵਿੰਦਰ ਸਿੰਘ ਮਾਲੀ ਛਡਾਲਿਆ ਤੇ ਸਰਕਾਰ ਜਿਹੜੀ ਆ ਉਹ ਕਿਸੇ ਤੋਂ ਝੂਠਾ ਪਰਚਾ ਕਰਨ ਤੋਂ 100 ਵਾਰੀ ਸੋਚੇਗੀ ਔਰ ਕਰੇਗੀ ਇਸ ਮਕਸਦ ਨਾਲ ਤੁਹਾਡੀ ਕਚੈੜੀ ਵਿੱਚ ਆਇਆ ਸੀਗਾ ਉਮੀਦ ਕਰਦਾ ਆਪਾਂ ਸਾਰੇ ਉੱਥੇ ਕੱਲ ਮਿਲਾਂਗੇ ਪਟਿਆਲਾ ਜੇਲ੍ਹ ਦੇ ਬਾਹਰ ਕੱਲ ਐਤਵਾਰ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ